ਅੱਜ ਦੀਆਂ ਖਬਰਾਂ ਵੱਲ ਚੱਲੀਏ ਤੇ ਯੂਰਪੀਅਨ ਯੂਨੀਅਨ ਜੋ ਆ, ਉਹ ਨੇਤਨਯਾਹੂ ਜਿਹੜਾ ਇਜ਼ਰਾਈਲ ਦਾ ਪ੍ਰਾਈਮ ਮਿਨਿਸਟਰ ਆ, ਉਹ ਤੇ ਬਾਹਲਾ ਖੁਸ਼ ਨਹੀਂ ਹੈਗੇ, ਜਿੰਨੇ ਕੁ ਕ੍ਰਾਈਮ ਕਹਿੰਦੇ ਪਈ ਉਹਦੇ ਹੱਥਾਂ ਦੇ ਉੱਤੇ ਹੈਗੇ ਆ। ਪਰ ਦੂਸਰੇ ਪਾਸੇ ਸਾਡੇ ਜਿਹੜੇ ਪ੍ਰੈਜ਼ੀਡੈਂਟ ਆ ਡੋਨਲਡ ਟਰੰਪ ਹੁਣੀ, ਉਹ ਇਜ਼ਰਾਈਲ ਪਹੁੰਚੇ ਹੋਏ ਆ। ਉਹਨਾਂ ਨੇ ਕੱਲ ਉੱਥੇ ਐਡਰੈਸ ਵੀ ਕੀਤਾ ਸੀ, ਉਹਨਾਂ ਦੀ ਪਾਰਲੀਮੈਂਟ ਦੇ ਵਿੱਚ ਸਪੀਚ ਵੀ ਦਿੱਤਾ ਤੇ ਉਹਨਾਂ ਨੇ ਇਹ ਕਿਹਾ ਵੀ ਜੋ ਮਿਡਲ ਈਸਟ ਦੇ ਵਿੱਚ ਕਨਫਲਿਕਟ ਚੱਲ ਰਿਹਾ ਹੈਗਾ ਗਾਜ਼ਾ ਦੇ ਤੇ ਇਜ਼ਰਾਈਲ ਦੇ ਵਿੱਚ, ਮੈਂ ਉਸ ਨੂੰ ਜਿਹੜਾ ਸ਼ਾਂਤ ਕਰਨ ਦੇ ਵਿੱਚ ਕਾਮਯਾਬ ਹੋਇਆ ਹੈਗਾ ਆ। ਉਸ ਤੋਂ ਬਿਨਾਂ ਉਹਨਾਂ ਨੇ ਹੋਰ ਵੀ ਕਾਫੀ ਜ਼ਿਆਦਾ ਜਿਹੜੀਆਂ ਸਟੇਟਮੈਂਟਸ ਦਿੱਤੀਆਂ ਹੈਗੀਆਂ ਤੇ ਕਈ ਉਹਨਾਂ ਨੂੰ ਕਹਿ ਰਹੇ ਆ ਵੀ ਇਹਨਾਂ ਦੇ ਵਿੱਚ ਸੱਚ ਨਹੀਂ ਹੈਗੀ। ਕਹਿੰਦੇ ਪਈ ਐਂਡ ਆਫ ਦਾ ਵਾਰ ਨਹੀਂ ਹੈ, ਕਹਿੰਦੇ ਵੀ end of age of terror ਤੇ ਡੈਥ ਤੇ beginning of the age of faith and hope of God। ਇਹ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਇਜ਼ਰਾਈਲ ਦੇ ਪਾਰਲੀਮੈਂਟ ਦੇ ਵਿੱਚ ਜਿਹੜਾ ਆਪਣੇ ਭਾਸ਼ਣ ਦੇ ਦੌਰਾਨ ਦੱਸਿਆ ਹੈਗਾ। ਸੋ ਇਸੇ ਦੌਰਾਨ ਹਮਾਸ ਵਾਲਿਆਂ ਨੇ 20 ਦੇ ਕਰੀਬ ਜਿਹੜੇ ਇਜ਼ਰਾਈਲੀ ਕੈਪਟਿਵਸ ਆ, ਉਹਨਾਂ ਨੂੰ ਛੱਡਿਆ ਆ, 250 ਪਾਲਸਤੀਨੀਅਨ ਪ੍ਰਿਜ਼ਨਰ ਜੋ ਹੈਗੇ ਆ ਤੇ 1700 ਦੇ ਕਰੀਬ ਗਾਜ਼ਾ ਡਿਟੇਨੀਜ਼, ਉਹਨਾਂ ਨੂੰ ਇਜ਼ਰਾਈਲ ਵੱਲੋਂ ਛੱਡਿਆ ਗਿਆ ਹੈਗਾ। ਸੋ ਟਰੰਪ ਉਹਨਾਂ ਦਾ 20 ਪੁਆਇੰਟ ਪਲਾਨ ਜਿਹੜਾ ਹੈਗਾ ਆ ਤੇ ਇਹ ਕਹਿੰਦੇ ਵੀ ਇਹਦੇ ਨਾਲ ਜਿਹੜੀ ਪੀਸ ਆ, ਉਹ ਉਸ ਰੀਜਨ 'ਚ ਰਹੂਗੀ। ਆਪਣੇ ਸਪੀਚ ਤੋਂ ਬਾਅਦ ਪ੍ਰੈਜ਼ੀਡੈਂਟ ਟਰੰਪ ਹੁਣੀ ਈਜਿਪਟ ਨੂੰ ਚਲੇ ਗਏ ਤੇ ਉੱਥੇ ਜਿਹੜੀ ਇੱਕ ਉਹਨਾਂ ਨੇ ਵਰਲਡ ਲੀਡਰਸ ਦੀ ਸਮਿਟ ਰੱਖੀ ਹੋਈ ਹੈਗੀ ਆ first phase of the agreement ਦੀ, ਉੱਥੇ ਉਹ ਗੱਲਬਾਤ ਕਰਨਗੇ। ਇਸ ਪਲਾਨ ਦੇ ਤਹਿਤ ਅਰਬ ਤੇ ਇੰਟਰਨੈਸ਼ਨਲ ਪਾਰਟਨਰਸ ਜਿਹੜੇ ਆ, ਇਹ ਇੱਕ ਸਟੇਬਲਾਈਜੇਸ਼ਨ ਫੋਰਸ ਡਿਵੈਲਪ ਕਰਨਗੇ ਜੋ ਗਾਜ਼ਾ ਦੇ ਵਿੱਚ ਡਿਪਲੋਏ ਕੀਤੀ ਜਾਊਗੀ। ਜਿਹੜੀ ਡੇ ਟੂ ਡੇ ਗਵਰਨੈਂਸ ਆ, ਉਹ ਹਮਾਸ ਤੋਂ ਸ਼ਿਫਟ ਹੋ ਕੇ ਪਾਲਸਤੀਨੀਅਨ ਕਮੇਟੀ ਦੇ ਕੋਲ ਚਲੇ ਜਾਊਗੀ। ਸੋ ਕਮੇਟੀ ਦੇ ਵਿੱਚ ਪਾਲਸਤੀਨੀਅਨ ਤੇ ਇੰਟਰਨੈਸ਼ਨਲ ਐਕਸਪਰਟਸ ਹੋਣਗੇ, ਜਿਹਦੇ ਵਿੱਚ Board of Peace chaired by Trump ਤੇ ਸਾਬਕਾ British Prime Minister Tony Blair ਹੋਊਗੀ। ਸੋ ਇਹ ਕਾਫੀ ਜਿਹੜੀਆਂ ਪੁਆਇੰਟਸ ਆ, ਇਹਦੇ ਵਿੱਚ ਆਏ ਹੈਗੇ ਆ।
ਜੀ, ਉਧਰ ਨੇਤਨਯਾਹੂ ਨੇ, ਹਰਜੋਤ ਸਿੰਘ ਜੀ, ਦੱਸਦੇ ਜਾਈਏ ਵੀ ਕਹਿੰਦੇ ਹਮਾਸ ਨੂੰ ਮੰਗਲਵਾਰ ਤੱਕ ਦੀ ਡੈਡਲਾਈਨ ਜਿਹੜੀ ਉਹ ਦਿੱਤੀ ਹੈਗੀ ਆ। ਮੰਗਲਵਾਰ ਅੱਜ ਹੀ ਆ ਉੱਥੇ ਵੀ ਜਿਹੜੀਆਂ 28 ਹੋਸਟੇਜ ਜਿਹੜੇ ਮਰ ਚੁੱਕੇ ਆ, ਉਹਨਾਂ ਦੀਆਂ ਬਾਡੀਜ਼ ਉਹਨਾਂ ਦੇ ਹਵਾਲੇ ਜਿਹੜੀਆਂ ਉਹ ਕਰ ਦੇਣ। ਤੇ ਕਹਿੰਦੇ ਵੀ ਸੋ ਫਾਰ ਉਹਨਾਂ ਨੂੰ 4 ਜਿਹੜੀਆਂ ਲਾਸ਼ਾਂ ਹੀ ਇਜ਼ਰਾਈਲ ਵਾਲੇ ਕਹਿ ਰਹੇ ਆ ਵੀ ਉਹਨਾਂ ਨੂੰ ਵਾਪਸ ਮਿਲੀਆਂ ਹੈਗੀਆਂ ਆ। ਸੋ 28 ਡੈੱਡ ਹੋਸਟੇਜਸ ਕਹਿੰਦੇ ਵੀ ਉਹ ਵੀ ਐਗਰੀਮੈਂਟ ਦੇ ਹਿੱਸੇ ਦੇ ਵਿੱਚ ਆ ਵੀ ਉਹਨਾਂ ਨੂੰ ਤੁਹਾਨੂੰ ਵਾਪਸ ਜਿਹੜਾ ਆ ਉਹ ਕਰਨਾ ਪਵੇਗਾ। ਮੀਡੀਏਟਰਸ ਇਹ ਕਹਿ ਰਹੇ ਆ, ਜਿਹੜੇ ਵਿਚੋਲਗਿਰੀ ਕਰ ਰਹੇ ਆ, ਕਹਿੰਦੇ ਵੀ ਹਮਾਸ ਕਹਿ ਰਹੀ ਆ ਵੀ ਸਾਨੂੰ ਹੁਣ ਬੜੀ ਮੁਸ਼ਕਲ ਹੋ ਰਹੀ ਆ ਜਿਹੜੇ ਮਰ ਚੁੱਕੇ ਬੰਧਕ ਆ ਉਹਨਾਂ ਨੂੰ ਲੱਭਣ ਦੇ ਲਈ, ਤੇ ਇਜ਼ਰਾਈਲੀ ਗਵਰਨਮੈਂਟ ਕਹਿੰਦੀ ਵੀ ਇਹ ਚੱਜ ਦੇ ਨਾਲ ਭਾਲ ਜਿਹੜੀ ਉਹ ਨਹੀਂ ਕਰ ਰਹੇ। ਉਹ ਜੇ ਦੇਖਿਆ ਜਾਵੇ ਹਰਜੋਤ ਸਿੰਘ ਜੀ, ਜੇ ਕਿਸੇ ਨੂੰ ਤੁਸੀਂ ਬੰਧਕ ਬਣਾ ਕੇ ਰੱਖਿਆ ਵੀ ਤੁਹਾਨੂੰ ਪਤਾ ਵੀ ਇਵੈਂਚੁਅਲੀ ਜਦੋਂ ਸੀਜ਼ਫਾਇਰ ਹੋਈ ਇਹ ਚੀਜ਼ਾਂ ਵਾਪਸ ਜਿਹੜੀਆਂ ਕਰਨੀਆਂ ਪੈਣੀਆਂ, ਉਹ ਲਾਸ਼ਾਂ ਜਾਂ ਉਹ ਬੰਧਕ ਆ ਉਹ ਤਾਂ ਹੀ ਅਦਲਾ ਬਦਲੀ ਜਿਹੜੀ ਉਹ ਹੋਊਗੀ। ਪਰ ਉਹ ਕਹਿੰਦੇ ਵੀ ਹੁਣ ਸਾਡੇ ਕੋਲ ਗਵਾਚ ਗਏ ਆ, ਇਹ ਹੁਣ ਹੋਰ ਹੀ ਪਾਸੇ ਵੱਲ ਨੂੰ ਗੱਲ ਜਿਹੜੀ ਉਹ ਚੱਲ ਰਹੀ ਆ। ਸੋ ਇਹ ਇੱਕ ਅੜਿੱਕਾ ਜਿਹੜਾ ਜ਼ਰੂਰ ਇਸ ਚੀਜ਼ ਦੇ ਵਿੱਚ ਬਣ ਸਕਦਾ, ਕਿਉਂਕਿ ਉਹਨਾਂ ਦੇ ਪਰਿਵਾਰ ਵਾਲੇ ਉਹ ਕਦੇ ਜਿਹੜੇ ਉਹ ਗੁਹਾਰ ਲਾ ਰਹੇ ਆ, 2 ਸਾਲ ਹੋ ਗਏ ਆ, ਨੇਤਨਯਾਹੂ ਦੇ ਉੱਤੇ ਵੀ ਪ੍ਰੈਸ਼ਰ ਆ, ਦੁਨੀਆ ਦੇ ਉੱਤੇ ਵੀ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਚੱਲ ਰਹੀਆਂ। ਸੋ ਕਹਿੰਦੇ ਵੀ ਹੁਣ ਇਹਨਾਂ ਨੂੰ ਉਹਨਾਂ ਜਿਹੜੀਆਂ ਬਾਡੀਜ਼ ਆ ਉਹਨਾਂ ਨੂੰ ਵਾਪਸ ਜਿਹੜਾ ਆ ਉਹ ਲਿਆਂਦਾ ਜਿਹੜਾ ਹੋ ਜਾਵੇ। ਕੱਲ ਹਮਾਸ ਨੇ ਜਿਹੜੇ 20 ਬਚੇ ਹੋਏ ਜਿੰਦਾ ਜਿਹੜੇ ਬੰਧਕ ਸੀਗੇ ਉਹਨਾਂ ਨੂੰ ਵਾਪਸ ਕਰ ਦਿੱਤਾ ਸੀ। ਉਸ ਦੇ ਬਦਲੇ 2000 ਜਿਹੜੇ ਹਮਾਸ ਵਾਲੇ ਆ, ਜਿਹੜੇ ਪੈਲਸਤੀਨੀ ਆ, ਉਹਨਾਂ ਨੂੰ ਵਾਪਸ ਜਿਹੜਾ ਇਜ਼ਰਾਈਲ ਨੇ ਜਿਹੜਾ ਉਹ ਛੱਡਿਆ ਸੀਗਾ। 60,000 ਤੋਂ ਵੱਧ ਹਰਜੋਤ ਸਿੰਘ ਜੀ ਇਸ ਪੂਰੇ 2 ਸਾਲ ਦੇ ਹਿੰਸਾ ਦੇ ਵਿੱਚ, ਲੜਾਈ ਦੇ ਵਿੱਚ ਮੌਤਾਂ ਜਿਹੜੀਆਂ ਉਹ ਹੋ ਚੁੱਕੀਆਂ ਨੇ। ਇਵੈਂਚੁਅਲੀ ਇੱਥੇ ਮੌਜੂਦਾ ਤੌਰ ਦੇ ਉੱਤੇ ਸੀਜ਼ਫਾਇਰ ਲਿਆਉਣ ਦੇ ਲਈ ਰਾਸ਼ਟਰਪਤੀ ਟਰੰਪ ਦਾ ਬਹੁਤ ਵੱਡਾ ਇਸ ਦੇ ਵਿੱਚ ਹਿੱਸਾ ਯੋਗਦਾਨ ਜਿਹੜਾ ਉਹ ਰਿਹਾ ਆ। ਪਿਛਲੇ ਪ੍ਰਸ਼ਾਸਨ ਨੇ ਵੀ ਕੋਸ਼ਿਸ਼ਾਂ ਕੀਤੀਆਂ ਪਰ ਉਹ ਨਾਕਾਮਯਾਬ ਰਹੀਆਂ, ਉਹ ਸਿਰੇ ਜਿਹੜੀਆਂ ਉਹ ਨਹੀਂ ਚੜ੍ਹ ਸਕੀਆਂ। ਸੋ ਟਰੰਪ ਹੁਣਾਂ ਦੀ ਵਾਹ ਵਾਹ ਜਿਹੜੀ ਇਸ ਬਾਬਤ ਤਾਂ ਕਾਫੀ ਜਿਹੜੀ ਉਹ ਹੋ ਰਹੀ ਹੈ, ਜਿੱਥੇ ਉਹਨਾਂ ਦੀ ਪ੍ਰਸ਼ੰਸਾ ਕਰਨੀ ਬਣਦੀ ਉੱਥੇ ਕਰਨੀ ਵੀ ਜਿਹੜੀ ਉਹ ਚਾਹੀਦੀ ਆ ਵੀ ਲੜਾਈ ਜਿਹੜੀ ਇਵੈਂਚੁਅਲੀ ਹਾਲ ਦੀ ਘੜੀ ਜਿਹੜੀ ਉਹਨਾਂ ਨੇ ਰੁਕਵਾ ਦਿੱਤੀ। ਆਪਾਂ ਚਾਹੁੰਦੇ ਆ ਵੀ ਲੰਮੇ ਸਮੇਂ ਦੇ ਲਈ ਜਿਹੜਾ ਪੀਸ ਪ੍ਰਪੋਜ਼ਲ ਜਿਹੜਾ ਉਹ ਪੀਸ ਜਿਹੜੀ ਆ ਉੱਥੇ ਸ਼ਾਂਤੀ ਆ ਉਹ ਬਰਕਰਾਰ ਰਹੇ। 20 ਨੁਕਾਤੀ ਜਿਹੜੇ ਏਜੰਡੇ ਦੇ ਵਿੱਚੋਂ ਕਿੰਨੀਆਂ ਚੀਜ਼ਾਂ ਮੰਨੀਆਂ ਜਾਂਦੀਆਂ, ਕਿੰਨੀਆਂ ਰਹਿ ਜਾਣਗੀਆਂ, ਇਹ ਆਉਣ ਵਾਲਾ ਜਿਹੜਾ ਉਹ ਸਮਾਂ ਦੱਸੇਗਾ। ਬਲੂਮਬਰਗ ਅੱਜ ਹਰਜੋਤ ਸਿੰਘ ਜੀ ਨਾਲ ਦੇ ਨਾਲ ਇਹ ਰਿਪੋਰਟ ਕਰ ਰਿਹਾ ਆ ਵੀ ਕਹਿੰਦੇ ਵੀ ਟਰੂਸ ਨੇ ਰਾਹਤ ਤਾਂ ਜਿਹੜੀ ਉਹ ਲਿਆਂਦੀ ਆ, ਪਰ ਜਿਹੜੇ ਅਰਬ ਮੁਲਕ ਨੇ ਉਹ ਹੁਣ ਇਸ ਚੀਜ਼ ਤੋਂ ਡਰ ਰਹੇ ਆ ਵੀ ਅੱਗੇ ਜਿਹੜਾ ਉਹ ਕੀ ਆਉਣ ਜਾ ਰਿਹਾ ਹੈਗਾ। ਕਹਿੰਦੇ ਵੀ ਅਰਬ ਮੁਲਕ ਆਪਸ ਦੇ ਵਿੱਚ ਜਿਨ੍ਹਾਂ ਨੇ ਐਗਰੀਮੈਂਟ ਕਰਾਉਣ ਦੇ ਵਿੱਚ ਵੱਡੀ ਭੂਮਿਕਾ ਜਿਹੜੀ ਨਾਲ ਦੇ ਨਾਲ ਟਰੰਪ ਹੁਣਾਂ ਦੇ ਜਿਹੜੀ ਉਹ ਨਿਭਾਈ ਹੈਗੀ ਆ, ਉਹ ਜਿਹੜੇ ਇਸ ਚੀਜ਼ ਦੇ ਵਿੱਚ ਆ ਅਰਬ ਤੇ ਮੁਸਲਿਮ ਸਟੇਟ, ਸਪੈਸ਼ਲੀ ਜਿਹੜੀਆਂ ਗਲਫ ਸਟੇਟ ਆ, ਉਹ ਕਹਿੰਦੇ ਵੀ ਅਨਚਾਰਟਰਡ ਟਰੇਨ ਦੇ ਵਿੱਚ ਹੈਗੇ ਨੇ। ਅਸਿਸਟੈਂਟ ਪ੍ਰੋਫੈਸਰ ਨੇ ਕੁਵੈਤ ਯੂਨੀਵਰਸਿਟੀ ਦੇ ਵਿੱਚ, ਚੈਟਮੈਨ ਹਾਊਸ ਦੇ ਫੈਲੋ ਨੇ ਬਦਰ ਅਲ ਸੈਫ, ਉਹ ਜਿਹੜਾ ਉਹ ਕਹਿ ਰਹੇ ਆ, ਕਹਿੰਦੇ ਵੀ ਇਹ ਹੁਣ ਦੇਖਣ ਵਾਲੀ ਗੱਲ ਰਹੂਗੀ ਵੀ ਇਹ ਜਿਹੜੀ ਕਨਫਰੰਟੇਸ਼ਨ ਆ ਹਮਾਸ ਦੇ ਨਾਲ ਜਿਹੜੀ ਆ ਉਹ ਅੱਗੇ ਕੀ ਹੋਊਗੀ, ਕਹਿੰਦੇ ਵੀ ਇਹ ਜੇ ਬਹੁਤ ਟੂ ਵੇਗ ਆ, ਜੇ ਕਹਿਣਾ ਬੜਾ ਔਖਾ ਇਸ ਦੇ ਵਿੱਚ ਜਿਹੜਾ ਉਹ ਰਹੇਗਾ। ਸੋ ਇਜਿਪਟ ਦੇ, ਮਿਸਰ ਦੇ, ਕਤਰ ਦੇ ਤੇ ਟਰਕੀ ਨੇ ਇਸ ਪੂਰੀ ਜਿਹੜੇ 20 ਪੁਆਇੰਟ ਪਲਾਨ ਦੇ ਵਿੱਚ, 20 ਪੁਆਇੰਟ ਪਲਾਨ ਦੇ ਵਿੱਚ ਵਿਚੋਲਗਿਰੀ ਦੀ ਜਿਹੜੀ ਭੂਮਿਕਾ ਜਿਹੜੀ ਉਹ ਨਿਭਾਈ ਆ। ਇਹ ਵੀ ਹਰਜੋਤ ਸਿੰਘ ਜੀ ਰਿਪੋਰਟ ਆ ਰਹੀ ਸੀ ਵੀ ਟਰਕੀ ਵਾਲਾ ਜਿਹੜਾ ਅਰਡੋਗਨ ਆ, ਉਸੇ ਨੇ ਹੀ ਕਿਹਾ ਸੀਗਾ ਵੀ ਨੇਤਨਯਾਹੂ ਉੱਥੇ ਨਹੀਂ ਆਉਣਾ ਚਾਹੀਦਾ, ਵੀ ਜੇ ਨੇਤਨਯਾਹੂ ਆਊਗਾ ਤਾਂ ਅਸੀਂ ਜਿਹੜਾ ਆ ਇਸ ਪੀਸ ਸਮਿਟ ਦਾ ਜਿਹੜਾ ਉਹ ਜਿਹੜਾ ਵਿਰੋਧ ਆ ਉਹ ਕਰ ਸਕਦੇ ਆ। ਇਹ ਜਿਹੜੀਆਂ ਕੁਛ ਰਿਪੋਰਟਸ ਆ ਉਹ ਦੱਸ ਰਹੀਆਂ ਆ ਵੀ ਉਹਦੇ ਨਾ ਆਉਣ ਦਾ ਕਾਰਨ ਇਹ ਆ। ਕੱਲ੍ਹ ਤੱਕ ਇਹ ਚਰਚਾ ਸੀਗੀ ਵੀ ਇਹ ਨਾ ਆ ਕੇ ਇਹ ਕੀ ਜਿਹੜਾ ਇਸ ਦੇ ਵਿੱਚ ਦਰਸਾਉਣਾ ਜਿਹੜਾ ਨੇਤਨਯਾਹੂ ਜਿਹੜਾ ਚਾਹੁੰਦਾ ਆ, ਪਰ ਹੁਣ ਇਹ ਅੰਦਰ ਖਾਤੇ ਲੱਗ ਰਿਹਾ ਵੀ ਟਰਕੀ ਜਾਂ ਅਰਬ ਮੁਲਕਾਂ ਦੇ ਕਹਿਣ ਦੇ ਉੱਤੇ ਹੀ ਨੇਤਨਯਾਹੂ ਨੂੰ ਉੱਥੇ ਜਿਹੜਾ ਉਹ ਨਹੀਂ ਆਉਣ ਦਿੱਤਾ ਗਿਆ। ਤੇ ਇਵੈਂਚੁਅਲੀ ਟਰੰਪ ਹੁਣਾਂ ਨੇ ਜਿੱਦਾਂ ਤੁਸੀਂ ਦੱਸਿਆ ਵੀ ਉਹਨਾਂ ਦੀ ਜਿਹੜੀ ਪਾਰਲੀਮੈਂਟ 'ਚ ਜਾ ਕੇ ਭਾਸ਼ਣ ਵੀ ਦਿੱਤਾ, ਦੋ ਕੁ ਪਾਰਲੀਮੈਂਟ ਦੇ ਵਿੱਚ ਉਹਨਾਂ ਦੇ ਜਿਹੜੇ ਕੈਸੇਟ ਕਹਿੰਦੇ ਆ ਜਾਂ ਸੈਨੇਟ ਕਰਕੇ ਕਹਿੰਦੇ ਆ ਵੀ ਉਹਦੇ ਵਿੱਚ ਪੈਲਸਤੀਨ ਨੂੰ ਰੈਕਗਨਾਈਜ਼ ਕਰਨ ਵਾਲੇ ਉਹ ਛੋਟੇ ਛੋਟੇ ਜਿਹੇ ਉਹਨਾਂ ਨੇ ਹੋਰਡਿੰਗ ਜਿਹੀਆਂ ਬਣਾਈਆਂ ਸੀ, ਉਹਨਾਂ ਨੇ ਮਿੰਟਾਂ ਸਕਿੰਟਾਂ ਦੇ ਵਿੱਚ ਉਹ ਜਿਹੜੇ ਦੋ ਮੈਂਬਰ ਆ ਉਹਨਾਂ ਨੂੰ ਐਕਸਪੈਲ ਉਸ ਦੇ ਵਿੱਚੋਂ ਪਾਰਲੀਮੈਂਟ ਦੇ ਵਿੱਚੋਂ ਕਰ ਦਿੱਤਾ। ਟਰੰਪ ਹੁਣਾਂ ਨੇ ਇਹ ਕਿਹਾ ਸੀਗਾ ਵੀ you guys are ਬੜੇ ਬੜੇ ਪ੍ਰੋਫੈਸ਼ਨਲੀ ਤੇ ਬੜੀ ਤੇਜ਼ੀ ਦੇ ਨਾਲ ਤੁਸੀਂ ਇਹ ਬੰਦੇ ਜਿਹੜੇ ਚੱਕ ਕੇ ਬਾਹਰ ਮਾਰੇ ਆ। ਉਹਨਾਂ ਦਾ ਨਾਲ ਦੇ ਨਾਲ ਇਹ ਸੀਗਾ ਵੀ ਸਾਡੇ ਜਦੋਂ ਇਦਾਂ ਬੋਲਦੇ ਆ ਤੇ ਉਦੋਂ ਕਿਸੇ ਨੂੰ ਕੁਛ ਨਹੀਂ ਆਖਿਆ ਜਿਹੜਾ ਹੋ ਜਾਂਦਾ, ਖਾਸ ਕਰਕੇ ਜਦੋਂ ਸਦਨ ਦੇ ਵਿੱਚ। ਸੋ ਹੁਣ ਦੇਖੋ ਕੀ ਉੱਥੇ ਅੱਗੇ ਜਿਹੜਾ ਉਹ ਬਣਦਾ ਆ, ਪਰ ਹਾਲ ਦੀ ਘੜੀ ਜਿਹੜੀ ਲੜਾਈ ਆ ਉਹ ਰੁਕ ਰਹੀ ਆ ਤੇ ਦੋਨੋਂ ਪਾਸਿਓਂ ਰਾਹਤ ਜਿਹੜੀ ਆ ਉਹ ਮਿਲੇਗੀ ਲੋਕਾਂ ਨੂੰ। ਹੋਪਫੁਲੀ ਆਉਣ ਵਾਲੇ ਸਮੇਂ 'ਚ ਜਿਹੜਾ ਫੂਡ ਆ, ਭੋਜਨ ਆ, ਦਵਾਈਆਂ ਆ, ਪਾਣੀ ਆ, ਉਹ ਵੀ ਗਾਜ਼ਾ ਦੇ ਲੋਕਾਂ ਤੱਕ ਮੁਹੱਈਆ ਹੋ ਸਕੇ।
ਜਿਹੜੇ ਪਰਿਵਾਰ ਆ ਜਿਨ੍ਹਾਂ ਦੇ ਮੈਂਬਰ ਮਾਰੇ ਜਾ ਚੁੱਕੇ ਹੈਗੇ ਆ, ਹੋਸਟੇਜਸ ਸੀਗੇ, ਉਹਨਾਂ ਨੇ ਯੂਐਸ ਨੂੰ ਬੇਨਤੀ ਕੀਤੀ ਆ ਕਿ ਸਾਨੂੰ ਕੁਛ ਨਾ ਕੁਛ ਤਾਂ ਉਹਨਾਂ ਦਾ ਜਿਹੜਾ ਚਾਹੇ ਰਿਮੇਨਸ ਆ ਉਹ ਮਿਲੇ ਜਾਣ। 28 ਜਿਹੜੀਆਂ ਬਾਡੀਜ਼ ਆ ਹੋਸਟੇਜਸ ਦੀਆਂ, ਉਹਨਾਂ ਦੇ ਵਿੱਚੋਂ ਸਿਰਫ 4 ਜਾਣੇ ਹੈਂਡ ਓਵਰ ਕੀਤੇ ਗਏ ਆ। 4 ਜਾਣਿਆਂ ਚੋਂ ਇੱਕ ਨੇਪਾਲ ਦਾ ਰਹਿਣ ਵਾਲਾ ਵਿਪਨ ਜੋਸ਼ੀ ਵੀ ਆ। ਇਹ ਵਿਪਨ ਜੋਸ਼ੀ ਨਾਮ ਦਾ ਬੰਦਾ ਜਦੋਂ ਉਸ ਨੂੰ ਕਿਡਨੈਪ ਕਰ ਲਿਆ ਗਿਆ ਸੀ, ਜਦੋਂ ਉੱਥੇ ਮਿਊਜ਼ਿਕ ਦਾ ਕੰਸਰਟ ਹੋ ਰਿਹਾ ਸੀ, ਤੇ ਇਹ ਐਗਰੀਕਲਚਰ ਦਾ ਸਟੂਡੈਂਟ ਆ, ਨੇਪਾਲ ਤੋਂ ਉੱਥੇ ਪੜ੍ਹਨ ਗਿਆ ਹੋਇਆ ਸੀ। ਸੋ ਉਹਦੇ ਜਿਹੜੇ ਪੇਰੈਂਟਸ ਆ ਉਹ ਵੀ ਕਾਫੀ ਜ਼ਿਆਦਾ ਖੁਸ਼ ਹੈਗੇ ਆ ਕਿ ਉਹ ਹੁਣ ਜੀਂਦਾ ਜਾਗਦਾ ਸਾਡੇ ਵਿੱਚ ਵਾਪਸ ਆ ਗਿਆ ਹੈਗਾ।
ਜੀ ਬਿਲਕੁਲ।
ਤੇ